ਕੋਈ ਗੱਲ ਨਹੀਂ, ਆਪਾਂ ਫਿਰ ਅਸੀਂ ਆਪ ਸਾਡੇ ਪਰਚੇ ਪਏ ਆ ਜੀ ਪਾਸੇ ਕਰ ਨਹੀਂ, ਅਸੀਂ ਕੋਈ ਵੀਡੀਓ ਨਹੀਂ ਸਰ, ਅਸੀਂ ਨਹੀਂ ਤੁਹਾਡੇ ਵੀਡੀਓ ਨਹੀਂ, ਅਸੀਂ ਪੜ੍ਹੇ ਲਿਖੇ ਬੰਦੇ ਹਾਂ। ਇਹ ਕੀ ਗੱਲ ਹੋਈ? ਅਸੀਂ ਗਲਤ ਬੋਲਦੇ ਹਾਂ? ਗੁਰੂ ਘਰ ਤੋਂ ਥੱਲੇ ਆ ਕੇ ਗੱਲ ਕਰ ਰਹੇ ਹਾਂ, ਸਾਡੀ ਗੱਲ ਨਹੀਂ ਸੁਣ ਰਹੇ ਕੋਈ।
ਭਾਜੀ, ਪਾਰਟੀ ਦਫ਼ਤਰ ਵੀ ਆ ਮੇਰੀ।
ਭਾਈ, ਦਫ਼ਤਰ ਜਾਂ ਦਿੱਲੀ ਸਾਨੂੰ ਕੌਣ ਦਿੰਦਾ?
ਗੁਰਦੁਆਰਾ ਸਾਹਿਬ ਮੱਥਾ ਟੇਕਣ ਆਏ ਆ। ਦਿੱਲੀ ਕਿਉਂ? ਪੰਜਾਬ ਚ ਆਪਣਾ ਉਨਤਾਲੀ ਸੈਕਟਰ ਦਫ਼ਤਰ ਹੈ ਆਪਣਾ, ਉਨਤਾਲੀ ਫਾਈਲ। ਬਹਿ ਕੇ ਗੱਲ ਕਰ ਲਓ। ਨਹੀਂ ਨਹੀਂ, ਬਹਿ ਕੇ ਗੱਲ ਕਰ ਲਓ। ਝੂਠ ਤੁਸੀਂ ਬਿਲਕੁਲ
ਅਸੀਂ ਭਾਈ ਸਾਡੇ ਆ ਸਾਰੇ ਆ ਰਹੇ ਆ ਪਿੱਛੇ ਪਟਰੀ ਨੇ ਵੋਟਾਂ ਪਾਈਆਂ ਨਹੀਂ ਆ ਸਾਰੇ ਸਾਡੇ ਨਾਲ ਬਾਈ ਬਾਹਲਾ ਖੜਾ ਸਾਢੇ ਤਿੰਨ ਸਾਲ ਹੋ ਗਏ। ਇਹ ਕੀ ਗੱਲ ਹੋਈ? ਅਸੀਂ ਗਲਤ ਬੋਲਦੇ ਹਾਂ? ਗੁਰੂ ਘਰ ਤੋਂ ਥੱਲੇ ਆ ਕੇ ਗੱਲ ਕਰ ਰਹੇ ਹਾਂ, ਸਾਡੀ ਗੱਲ ਨਹੀਂ ਸੁਣ ਰਹੇ ਕੋਈ। ਨਹੀਂ, ਦਫ਼ਤਰ ਜਾਂ ਦਿੱਲੀ ਸਾਨੂੰ ਕੌਣ ਦਿੰਦਾ? ਥੱਲੇ ਗੱਲ ਕਰ ਰਹੇ ਹਾਂ, ਪੰਜਾਬ ਦੇ ਗੱਲ ਅਸੀਂ ਨਹੀਂ ਕਰਦੇ। ਦਸ ਸਾਲ ਹੋ ਗਏ ਸਾਨੂੰ, ਦਸ ਸਾਲ। ਕੀ ਦੱਸੋ ਕਿਵੇਂ ਕਰੀਏ ਭਾਈ? ਅੱਜ ਹੀ ਟਾਈਮ ਦਸ ਸਾਲ ਹੋ ਗਏ ਸਾਨੂੰ। ਸਾਡੀ।